Punjab Diary ਤੇ ਤੁਹਾਡਾ ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਅੱਜਕੱਲ ਵਾ/ਰਦਾ/ਤਾਂ ਦਾ ਸ਼ਹਿਰ ਬਣਦਾ ਜਾ ਰਿਹਾ ਹੈ ਤੇ ਪੁਲਿਸ ਹੱਥ ਤੇ ਹੱਥ ਧਰੀ ਬੈਠੀ ਹੈ। ਇਸ ਹਫਤੇ ਦੀ ਇਹ ਚੌਥੀ ਲੁੱਟ ਖੋਹ ਦੀ ਵਾਰਦਾਤ ਹੈ, ਜਦੋਂ ਕਿ ਪੁਲਿਸ ਹਾਲੇ ਤੱਕ ਪਹਿਲੀ ਘਟਨਾ ਨੂੰ ਅੰਜਾਮ ਦੇਣ ਵਾਲਿਆਂ ਦਾ ਹੀ ਪਤਾ ਨਹੀਂ ਲਗਾ ਸਕੀ। ਇਹ ਲੁੱਟ ਦੀ ਵਾਰਦਾਤ ਦਿਨ ਦਿਹਾੜੇ ਤੇ ਭੀੜ ਭੜੱਕੇ ਵਾਲੀ ਸੜਕ ਚਾਹਲ ਰੋਡ ਭੱਠਿਆਂ ਨਜ਼ਦੀਕ ਹੋਈ ਹੈ। ਇੱਥੇ ਇੱਕ ਅੰਗਹੀਣ ਦੁਕਾਨਦਾਰ ਤੋਂ ਤਿੰਨ ਵਿਅਕਤੀ ਉਸ ਦੀ ਦੁਕਾਨ ਵਿੱਚ, ਕਰਿਆਨੇ ਦੀ ਦੁਕਾਨ ਵਿੱਚ ਵੜਦੇ ਆ ਤੇ ਉੱਥੋਂ ਨਕਦੀ ਤੇ ਕਰਿਆਨੇ ਦਾ ਸਮਾਨ ਚੁੱਕ ਕੇ ਫਰਾਰ ਹੋ ਜਾਂਦੇ ਆ। ਇਹਨਾਂ ਦੀ ਸੀਸੀਟੀਵੀ ਸਾਹਮਣੇ ਆਈ ਹੈ। ਪੁਲਿਸ ਇਸ ਮਾਮਲੇ ਵਿੱਚ ਕਾਰਵਾਈ ਕਰ ਰਹੀ ਹੈ, ਪਰ ਤੁਸੀਂ ਦੇਖੋ ਫਿਲਹਾਲ ਇਸ ਸੀਸੀਟੀਵੀ ਨੂੰ ਕਿ ਕਿਸ ਤਰ੍ਹਾਂ ਉਹਨਾਂ ਨੇ ਦਿੱਤਾ ਲੁੱਟ ਨੂੰ ਅੰਜਾਮ।
ਸਰ, ਉਹ ਮਤਲਬ ਕਿ ਆਏ, ਕਹਿੰਦੇ ਮਤਲਬ ਕਿ ਫਰੂਟੀ ਲੈਣੀ ਹੈ। ਮਤਲਬ ਕਿ ਬਸ ਫਰੂਟੀ ਲੈਂਦੇ ਲੈਂਦੇ ਫਰਿੱਜ ਖੋਲ੍ਹ ਕੇ ਇੱਧਰ ਉੱਧਰ ਵੇਖਣ ਲੱਗ ਗਏ ਵੀ ਬਸ ਮੈਂ ਡੈਡੀ ਨੂੰ ਫੋਨ ਲਾਤਾ, ਮੈਨੂੰ ਥੋੜ੍ਹਾ ਜਿਹਾ ਸ਼ੱਕ ਹੋਇਆ। ਉਹ ਜਦੋਂ ਮੈਂ ਫੋਨ ਲਾਇਆ, ਉਹਦੀ ਉਹਨਾਂ ਨੇ ਆ ਕੇ ਮੇਰਾ ਮਤਲਬ ਕਿ ਗਲਮਾ ਫੜ ਲਿਆ ਤੇ ਗੁੱਲਕ ਖੋਲ੍ਹ ਲਈ ਤੇ ਖੋਲ੍ਹ ਕੇ ਪੈਸੇ ਕੱਢੇ ਤੇ ਮਤਲਬ ਕਿ ਪਰਨੇ 'ਚ ਰੱਖ ਕੇ ਲੈ ਗਏ।
ਕਿੰਨੇ ਪੈਸੇ ਸੀ?
ਚਾਰ ਹਜ਼ਾਰ ਤੋਂ ਪੰਜ ਹਜ਼ਾਰ ਤੱਕ ਲਗਭਗ ਇਹਨਾਂ ਕੋਲ ਸੀ।
ਕੋਈ ਉਹਨਾਂ ਕੋਲ ਕੋਈ ਹਥਿਆਰ ਵਗੈਰਾ ਵੀ ਸੀ ਜਾਂ ਕੁਝ?
ਨਹੀਂ, ਹਥਿਆਰ ਤਾਂ ਮਤਲਬ ਕਿ ਕੱਢਿਆ ਨਹੀਂ ਉਹਨਾਂ ਨੇ। ਕਹਿੰਦੇ ਸੀ ਮੇਰੇ ਕੋਲ ਹੈਗਾ, ਮੈਂ ਕੱਢੂੰਗਾ ਹਥਿਆਰ, ਇਸ ਤਰ੍ਹਾਂ ਡਰਾਉਂਦੇ ਜਿਹੇ ਸੀਗੇ ਮੈਨੂੰ।
ਤੁਹਾਨੂੰ ਧਮਕੀ ਦਿੰਦੇ?
ਹਾਂਜੀ, ਮਤਲਬ ਕਿ ਇਹ ਉਹਨਾਂ ਨੇ ਕੱਢਿਆ ਨਹੀਂ ਸੀ ਹਥਿਆਰ।
ਪਤਾ ਲੱਗਿਆ ਕਿ ਕਿਹੜੀ ਸਾਈਡ ਤੋਂ ਆਏ ਸੀ ਔਰ ਕਿਹਦੇ ਤੇ ਆਏ ਸੀ?
ਇਹ ਮੋ- ਬਾਈਕ ਤੇ ਆਏ ਸੀ, ਚਹਿਲਾਂ ਤੋਂ ਆਏ ਸੀਗੇ ਜੀ, ਤੇ ਚਹਿਲਾਂ ਵੱਲ ਹੀ ਚਲੇ ਗਏ।
ਹੂੰ। ਤਿੰਨ ਜਣੇ?
ਹਾਂਜੀ, ਤਿੰਨ ਜਣੇ।
ਸਰ।
ਨੰਗੇ ਮੂੰਹ ਸੀ, ਮਤਲਬ ਕਿ ਤਿੰਨਾਂ ਦੇ ਮੂੰਹ ਮਾ ਕੋਈ ਨਹੀਂ ਲਪੇਟੇ ਹੋਏ ਸੀ, ਇਸ ਕਰਕੇ ਸ਼ੱਕ ਵੀ ਨਹੀਂ ਹੋਇਆ ਪਹਿਲਾਂ।
ਹੂੰ ਹੂੰ ਹੂੰ। ਕੋਈ ਪੁਲਿਸ ਨੂੰ ਇਤਲਾਹ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ ਹਾਂਜੀ।
ਸੀਸੀਟੀਵੀ ਵਿੱਚ ਵੀ ਇਹਨਾਂ ਤਸਵੀਰਾਂ ਕੈਦ ਹੋਈਆਂ?
ਹਾਂਜੀ ਹਾਂਜੀ।
ਕੋਈ ਦੱਸਿਆ ਉਸ ਬਾਰੇ ਪੁਲਿਸ ਨੂੰ?
ਹਾਂਜੀ, ਪੁਲਿਸ ਇੱਥੇ ਆਈ ਸੀ, ਅਹ ਸਾਰੀ ਵੀਡੀਓ ਦੇਖ ਕੇ, ਰਿਕਾਰਡਿੰਗ ਦੇਖ ਕੇ ਫਿਰ ਲੈ ਕੇ ਚਲੇ ਗਏ। ਗਾਂਹ ਵੀ ਰਿਕਾਰਡਿੰਗ ਚੈੱਕ ਕਰਨ ਗਏ ਸੀ।
ਕੋਈ ਤੁਹਾਡੇ ਦਿਮਾਗ 'ਚ ਹੈ ਕਿ ਕਦੇ ਪਹਿਲਾਂ ਵੀ ਕਦੀ ਆਏ ਹੋਣੇ ਆ, ਕੋਈ ਕਿਸ ਤਰ੍ਹਾਂ ਦੀ ਰੇਕੀ ਕਰਕੇ ਗਏ ਹੋਣੇ ਆ?
ਨਹੀਂ ਜੀ, ਇਸ ਨਹੀਂ, ਇਸ ਤਰ੍ਹਾਂ ਮੈਨੂੰ ਕੋਈ ਧਿਆਨ ਚ ਨਹੀਂ ਹੈ ਬੰਦੇ ਕੋਈ ਵੀ। ਪਹਿਲਾਂ ਆਏ ਵੀ ਹੁਣ ਆਪਾਂ ਨੂੰ ਯਾਦ ਨਹੀਂ ਕੋਈ।
ਮੈਂ ਉਹ ਦੇਖਿਆ ਨਾ, ਮੈਂ ਕੈਮਰੇ ਚੈੱਕ ਕਰਿਆ, ਉਹਦੇ ਮੈਂ ਗੇੜਾ ਕੱਢ ਕੇ ਗਿਆ ਜੇ।
ਉਦੋਂ ਬਾਹਰ ਕੋਈ ਨਹੀਂ ਸੀਗਾ।
ਮੈਂ ਯਾਰ ਆਵੇ ਉਹ ਸੁੱਖੀ ਦੀ ਮੰਮੀ
ਯਾਰ, ਜਦੋਂ ਉਹਨਾਂ ਨੇ ਮੈਨੂੰ ਮਤਲਬ ਕਿ ਫੜਿਆ ਉਹ ਯਾਰ, ਉਦੋਂ ਤਾਂ ਮੈਂ ਫੋਨ ਲਾਤਾ ਸੀ ਡੈਡੀ ਨੂੰ।
ਕਿ ਉਧਰ ਕੀ ਲੈਣ ਦੇਣਾ ਬਈ?
ਉਹਨਾਂ ਦੇ ਖੜੇ ਤੋਂ ਹੀ ਫੋਨ ਲਾਤਾ ਸੀ ਮੈਂ ਡੈਡੀ ਨੂੰ। ਮੈਂ ਕਿਹਾ ਯਾਰ ਇੱਧਰ ਕੀ ਕਰਦਾ? ਮੈਂ ਉਹ ਤੋਂ ਪਹਿਲਾਂ ਫੋਨ ਲਾਤਾ ਸੀ, ਬਾਅਦ ਚ ਮੈਂ ਲਿਆ ਇਹ ਬੰਦਾ ਫੋਨ ਲਿਆ ਕੇ।
ਨਹੀਂ, ਹਜੇ ਇੱਥੇ ਦੋਵੇਂ ਇੱਥੇ ਖੜੇ ਆ ਜੇ ਉਹ।
ਹਾਂ।
ਦੋਵੇਂ ਖੜੇ ਤੇ- ਉਹ ਵੀਡੀਓ ਪਈ ਹੋਈ ਜਿਹੜੀ, ਦੋਵੇਂ ਖੜੇ ਆ, ਉਸ ਤੋਂ ਬਾਅਦ ਇੱਕ ਜਣਾ ਇੱਧਰ ਆਇਆ ਤਾਂ ਦੋਵੇਂ ਇੱਧਰ ਆ ਕੇ ਤੇਰੀ ਚਾਹ ਵੀ ਡੁੱਲੀ ਆ।
ਮੈਂ ਚਾਹ ਵੀ ਡੁੱਲੀ ਆ, ਬਾਅਦ ਚ ਹੋਰ ਲੱਭਦੇ ਸੀ ਬਾਹਰ, ਮੈਂ ਇੱਥੇ ਪੈਰ ਰੱਖੇ ਸੀ।
ਬਾਬਾ ਤੂੰ ਫੋਨ ਤੇਰਾ ਪਾਸੇ ਸੀ।
ਨਹੀਂ, ਫੋਨ ਹੱਥ 'ਚ ਸੀ ਫੋਨ।
ਡੀਲਕਸ, ਡੀਲਕਸ।
ਡੀਲਕਸ ਤੇਰੇ ਇੱਥੇ ਹੁਣ ਲੰਘਦੇ ਵੀ ਹਾਂ, ਆਹੀ ਆਹ ਮੁੰਡਾ ਖੜਾ ਹੈ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।